ਹਾਂਜੀ, ਦੋ ਸਤੰਬਰ ਦੋ ਹਜ਼ਾਰ ਪੱਚੀ, ਪਾਣੀ ਦੀ ਸਥਿਤੀ ਤੁਸੀਂ ਚੈੱਕ ਕਰ ਸਕਦੇ, ਜਿਹੜਾ ਬ- ਹਰੀਕੇ ਹੈਡ ਤੋਂ ਬ- ਫਿਰੋਜ਼ਪੁਰ ਵਾਲੀ ਸਾਈਡ ਪਾਣੀ ਛੱਡਿਆ ਜਾ ਰਿਹਾ ਹੈ, ਉਸ ਪਾਣੀ ਦਾ ਲੈਵਲ ਤੁਹਾਨੂੰ ਦਿਖਾ ਰਹੇ ਆ। ਅੱਜ ਪਾਣੀ ਬਹੁਤ ਜ਼ਿਆਦਾ ਦਰਿਆ ਦੇ ਵਿੱਚ ਆ ਚੁੱਕਾ ਤੇ ਜਿਹੜਾ ਅ, ਪਾਣੀ ਦੀ ਸਪੀਡ ਉਹ ਤੁਸੀਂ ਚੈੱਕ ਕਰ ਸਕਦੇ ਜੇ। ਹਰੀਕੇ ਹੈਡ ਤੋਂ ਲੈ ਕੇ ਤੇ ਫਿਰੋਜ਼ਪੁਰ ਤੱਕ ਸੈਂਕੜਾ ਪਿੰਡ ਤੇ ਹਜ਼ਾਰਾਂ ਹੀ ਘਰ ਇਸ ਪਾਣੀ ਦੀ ਲਪੇਟ ਦੇ ਵਿੱਚ ਆਏ ਹੋਏ ਨੇ ਤੇ ਲੋਕ ਅਜੇ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ, ਕਿਉਂਕਿ ਘਰ ਛੱਡਣਾ ਸੌਖਾ ਨਹੀਂ ਹੁੰਦਾ। ਤੇ ਵੀਰੋ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਕਿ ਜਾਂ ਤਾਂ ਆਪਾਂ ਇਹ ਆਦਤ ਪਾ ਲਈਏ ਪਾਣੀਆਂ ਦੀ, ਜਾਂ ਆਪਾਂ ਕਿਸ਼ਤੀਆਂ ਵਗੈਰਾ ਦਾ ਪ੍ਰਬੰਧ ਕਰ ਲਈਏ, ਤੇ ਜਾਂ ਆਪਾਂ ਜਿਹੜੇ ਇਹ ਹੜ੍ਹ ਆਏ ਆ, ਇਹ ਕੋਈ ਕੁਦਰਤੀ ਹੜ੍ਹ ਨਹੀਂ, ਇਹ ਤੁਹਾਨੂੰ ਜਾਣ ਕੇ ਡੋਬਿਆ ਜਾ ਰਿਹਾ ਹੈ, ਕਿਉਂਕਿ ਤੁਹਾਡੇ ਤੋਂ ਸਾਰੇ ਜਿੰਨੇ ਡੈਮਾਂ ਦੇ ਪ੍ਰਬੰਧ ਆ ਪੰਜਾਬੀਆਂ ਤੋਂ ਖੋਹੇ ਗਏ ਆ। ਤੇ ਜਿਹੜੇ ਜੂਨ ਜੁਲਾਈ ਦੇ ਵਿੱਚ, ਅ, ਮਈ ਜੂਨ ਦੇ ਵਿੱਚ ਜਿਹੜਾ ਪਾਣੀ ਰਿਲੀਜ਼ ਕਰਨਾ ਸੀ ਉਹ ਕੀਤਾ ਨਹੀਂ ਗਿਆ, ਉੱਥੇ ਜਮ੍ਹਾਂ ਕਰਕੇ ਤੇ ਤੁਹਾਨੂੰ ਜਿਹੜਾ ਇਹ ਪਾਣੀ ਅਗਸਤ ਦੇ ਵਿੱਚ ਯਕਦਮ ਛੱਡ ਕੇ ਤੁਹਾਨੂੰ ਇਹ ਡੋਬਿਆ ਗਿਆ ਹੈ। ਜਾਂ ਤਾਂ ਆਪਾਂ ਉਹ ਪ੍ਰਬੰਧ ਆਪਦੇ ਹੱਥਾਂ ਦੇ ਵਿੱਚ ਲੈ ਲਈਏ, ਜਿਵੇਂ ਮਰਜ਼ੀ ਲੈ ਲਈਏ, ਚਾਹੇ ਜੁੱਤੀ ਨਾਲ ਲੈ ਲਈਏ, ਚਾਹੇ ਪਿਆਰ ਨਾਲ ਲੈ ਲਈਏ ਤੇ ਚਾਹੇ ਆਪਾਂ ਧਰਨੇ ਲਾ ਕੇ ਲੈ ਲਈਏ। ਤੇ ਜਾੜੇ ਨਾਲੋਂ ਵੀਰੋ ਚੰਗਾ ਜੇ ਆਪਾਂ ਨੂੰ ਉਹ ਪ੍ਰਬੰਧ ਆਪਣੇ ਹੱਥਾਂ ਹੇਠ ਲੈਣੇ ਹੀ ਪੈਣੇ ਆ, ਜੇਕਰ ਆਪਾਂ ਬਚਣਾ ਚਾਹੁੰਦੇ ਆ, ਕਿਉਂਕਿ ਇਹ ਹੜ੍ਹ ਓਨਾ ਚਿਰ ਆਉਣੇ ਜੇ ਪੰਜਾਬ ਦੇ ਵਿੱਚ ਜਿੰਨਾ ਚਿਰ ਤੁਸੀਂ ਆਪਣੀਆਂ ਪੈਲੀਆਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਨਹੀਂ ਕਰਦੇ, ਕਿਉਂਕਿ ਸਰਕਾਰ ਨੇ ਹਰੇਕ ਹੀਲਾ ਕਰਕੇ ਵੇਖ ਲਿਆ, ਪਰ ਤੁਸੀਂ ਨਹੀਂ ਡੋਲੇ ਤੇ ਨਾ ਤੁਸੀਂ ਡੋਲਣਾ ਹੈ। ਚੜ੍ਹਦੀ ਕਲਾ ਵਿੱਚ ਰਹੋ।